ਗਈਆਂ ਪਿੰਨਾਂ ਅੰਦਰ।
ਸੀ ਸ਼ਾਵਰ। ਆ ਦੇਖੋ, ਮਸਾਜ ਚੇਅਰ ਆ ਡਰਾਈਵਰਾਂ ਲਈ ਤੇ ਆਹ ਸਿਟਿੰਗ ਰੂਮ ਬਣਾਇਆ ਹੋਇਆ ਇਹਨਾਂ ਨੇ, ਲੌਂਜ, ਟੀਵੀ ਲਾਇਆ ਹੋਇਆ ਹਨਾ, ਤੇ ਤੁਸੀਂ ਬਹਿ ਕੇ ਆਪਣੀ ਕਰਕੇ ਵੀ ਖੜਾ ਸਕਦੇ ਆ। ਅਮਰੀਕਾ ਦੇ ਵਿੱਚ ਕੋਈ ਚੱਕਰ ਨਹੀਂ, ਕੋਈ ਇਹਨਾਂ ਨੂੰ ਟਿਕਟ ਨਹੀਂ ਦੇ ਸਕਦਾ, ਕੋਈ ਕੁਛ ਨਹੀਂ ਕਰ ਸਕਦਾ। ਤੇ ਇਹ ਦਸ਼ ਟਰੱਕਾਂ ਦਾ ਦੇਖੋ, ਇਹ ਚਾਰ ਝੰਡੇ ਲੱਗੇ ਹੋਏ ਨੇ, ਅਲਬਰਟਾ ਦਾ, ਮੋਂਟਾਨਾ ਦਾ, ਕੈਨੇਡਾ ਦਾ ਤੇ ਯੂਐਸਏ ਦਾ। ਉਹ ਇਹ ਸਕੇਲ ਹੈਗੀ ਆ ਕੈਨੇਡਾ ਦੇ ਵਿੱਚ, ਬਟ ਉਰੇ ਕਰੰਟ। ਲੋ ਜੀ, ਹੁਣ ਆਪਾਂ ਦੇਤਾ ਸੀ, ਵਾਇਰ ਲਾਤੀ ਸੀ ਆਹ ਤੇ ਵਿੱਚ ਨੂੰ ਕੱਢ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ। ਤੇ ਅੱਜ ਆਪਾਂ ਜਾਣਾ ਹੁਣ ਰਿਵਰ ਸਾਈਡ ਤੋਂ ਆਕਸਨਾਰਡ। ਇਹਨਾਂ ਜਿੱਥੇ ਅਸੀਂ ਹੁਣ ਫਲਾਈਂਗ ਜੇ ਖੜੇ ਆ, ਰਿਵਰ ਸਾਈਡ ਦਾ ਨਾ ਫਲਾਈਂਗ ਜੇ ਸਿਟੀ ਦੇ ਵਿੱਚ ਆ। ਤੇ ਉਰੇ ਜਿੰਨੀਆਂ ਪਾਰਕਿੰਗ ਨੇ ਨੇ ਹਨਾ, ਸਾਰੀਆਂ ਰਿਜ਼ਰਵ ਨੇ, ਕੋਈ ਵੀ ਯਾਨੀ ਕਿ ਤੁਹਾਨੂੰ ਫ੍ਰੀ ਵਾਲੀ ਪਾਰਕਿੰਗ ਨਹੀਂ ਮਿਲਣੀ ਹੈਗੀ। ਹੈਗੀਆਂ ਵੀ ਥੋੜ੍ਹੀਆਂ ਜਿਹੀਆਂ, ਬਾਹਲੀਆਂ ਨਹੀਂ ਹੈਗੀਆਂ, ਤੇ ਬਟ ਜਿੰਨੀਆਂ ਵੀ ਹੈਗੀਆਂ ਨੇ ਸਾਰੀਆਂ ਰਿਜ਼ਰਵ ਨੇ। ਦੇਖੋ, ਇੱਧਰਲੀ ਸਾਈਡ ਹੋ ਗਿਆ, ਦੂਜੀ ਸਾਈਡ ਵੀ ਹੋ ਗਿਆ। ਤੇ ਸਰਵਿਸ ਇੰਨੀ ਕੁ ਮਾੜੀ ਪੰਪ ਦੀ ਹੈ ਨਾ, ਨਾ ਕੋਈ ਸਫਾਈ ਆ ਉਰੇ ਤੇ ਅੰਦਰ ਵਾਸ਼ਰੂਮਾਂ ਦੀ ਹੈ ਨਾ, ਤੇ ਨਾ ਕੁਛ ਹੋਰ ਹੈ ਨਾ। ਤੇ ਬਿਲਕੁਲ ਜਿਵੇਂ ਸਿਟੀ ਦੇ ਵਿੱਚ ਹੈਗਾ ਹੈ ਨਾ, ਰਿਜ਼ਰਵ ਪਾਰਕਿੰਗਾਂ ਰੱਖੀਆਂ ਉਹਨਾਂ ਸਾਰੀਆਂ, ਬਟ ਕੋਈ ਸਫਾਈ ਕੋਈ ਉਹ ਨਹੀਂ ਹੈਗਾ ਇਹਨਾਂ ਦਾ ਸਾਰਾ ਹਿਸਾਬ ਕਿਤਾਬ ਜਿਹਾ ਹੈਗਾ। ਯਾਨੀ ਕਿ ਇਹ ਪੁਰਾਣਾ ਪੰਪ ਆ, ਕਾਫੀ ਪੁਰਾਣਾ ਲੱਗਦਾ ਯਾਨੀ ਦੇਖਣ ਨੂੰ ਹੈ ਨਾ, ਬਟ ਕੋਈ ਡਿਵੈਲਪਮੈਂਟ ਨਹੀਂ ਕੀਤੀ ਹੋਈ, ਜਿੱਦਾਂ ਦਾ ਹੈਗਾ ਬਸ ਉੱਦਾਂ ਦਾ ਹੀ ਆ।
ਹਾਈਵੇ ਦੋ ਸੌ ਪੰਦਰਾਂ ਦੇ ਉੱਤੇ ਆ ਇਹ।
ਬਟ ਉਹਦੇ ਸਕੇਲ ਵੀ ਆ ਨਾ, ਇਹ ਵੀ ਦੇਖੋ, ਇਹ ਵੀ ਕਿਸੇ ਹੋਰ ਕੰਪਨੀ ਦੀ ਆ।
ਹੈਗਾ ਸਾਰਾ ਕੁਝ ਔਰ ਤੇ ਬਿਨਾਂ ਸ਼ਾਪ ਹੋ ਗਈਆਂ, ਸਾਰਾ ਕੁਝ ਆ ਉਰੇ।
ਇਹ ਨਾ ਹੈਗਾ ਯਾਨੀ ਕਿ ਪਾਇਲਟ ਦਾ ਹੈਗਾ ਹੈਗਾ ਲਿੱਤਾ ਹੋਇਆ ਇਹਨਾਂ ਨੇ, ਸਟੋਰ ਡਿਫਰੈਂਟ ਆ ਇਹਨਾਂ ਦਾ। ਜਿੱਦਾਂ ਹੁਣ ਇਹਨਾਂ ਦੇ ਸਾਰੀਆਂ ਉਰੇ ਉਹ ਵੀ ਹੈਗੀਆਂ ਨੇ, ਸ਼ਾਪਸ ਹੈਗੀਆਂ ਨੇ।
ਵਿੱਚ ਲੀਕ ਹੋ ਗਿਆ,
ਦੇਖੋ, ਸਾਰੀਆਂ ਸ਼ਾਪਸ ਨੇ, ਜਿੱਦਾਂ ਸ਼ੈੱਡ ਜਿਹਾ ਨਹੀਂ ਪਾਇਆ ਹੁੰਦਾ ਆਪਾਂ ਇੰਡੀਆ ਦੇ ਵਿੱਚ ਹੈ ਨਾ ਡੰਗਰਾਂ ਵਾਸਤੇ, ਤੇ ਸੇਮ ਉੱਦਾਂ ਦੀ ਲੁੱਕ ਆ ਵੀ ਓਪਨ ਜੇ ਵਾਂਗੂ ਹੀ ਆ ਸਾਰਾ, ਵੀ ਇੱਦਾਂ ਨਹੀਂ ਹੈਗਾ ਕੁਛ।
ਬੈਸਟ ਟਰੱਕ ਇੰਟਰਨੈਸ਼ਨਲ ਆਪਣੀ ਬਾਡੀ ਸ਼ਾਪ ਹੋ ਗਈ ਨਾਲ, ਪਲੱਸ ਮਕੈਨਿਕ ਸ਼ਾਪ ਹੋ ਗਈ ਤੇ ਸਕੇਲ ਹੋ ਗਈ।
ਤੇ ਜਿਹੜੇ ਹੈਗੇ ਨੇ ਆਪਣੇ ਆਹ ਨੇ ਫਿਊਲ ਵਾਲੇ ਪੰਪ ਨੇ, ਇਹ ਵੀ ਮਤਲਬ ਚਾਰ ਨੇ, ਚਾਰ ਪਤਾ ਨਹੀਂ ਪੰਜ ਨੇ, ਚਾਰ ਪੰਜ ਨੇ ਹੈ ਨਾ। ਦੇਖੋ, ਸਾਰੀਆਂ ਰਿਜ਼ਰਵ ਨੇ ਸਾਰੀਆਂ ਇਹਨਾਂ ਨਾ, ਤੇ ਹੁਣ ਫਿਰ ਫਿਰ ਮਜਬੂਰੀ ਬਸ ਖੜ੍ਹਾਉਣਾ ਹੀ ਪੈਂਦਾ ਨਾ, ਤੇ ਆਪਾਂ ਕੁਛ ਕਰ ਨਹੀਂ ਸਕਦੇ। ਇਹ ਆ ਜੀ ਆਪਣਾ ਫਾਈਵ ਸਟਾਰ ਹੋਟਲ ਦਾ ਬੈੱਡ, ਥੋੜ੍ਹਾ ਜਿਹਾ ਸੈੱਟ ਜਿਹਾ ਕਰਨੇ ਵਾਲਾ, ਇਹਨੂੰ ਤੁਸੀਂ ਇਗਨੋਰ ਹੀ ਮਾਰਿਓ ਥੋੜ੍ਹਾ ਜਿਹਾ। ਹੁਣ ਕਰਦੇ ਹਾਂ ਬਸ ਆਪਾਂ ਸੈੱਟ ਇਹਨੂੰ। ਉਰੇ ਜਿੰਨੀ ਵੀ ਨਾ ਫਾਰਮਿੰਗ ਲਈ ਆਪਣੀ ਮਸ਼ੀਨਰੀ ਵਰਤ ਰਹੇ ਆ ਨਾ, ਇਹ ਸਾਰੀ ਜੌਨ ਡੀਅਰ ਦੀ ਆ, ਜਾਂ ਜੌਨ ਡੀਅਰ ਜਾਂ ਹਾਲੈਂਡ। ਹਾਲੈਂਡ ਤਾਂ ਬਹੁਤ ਘੱਟ ਤੁਹਾਨੂੰ ਦਿਖੂਗੀ, ਤੇ ਮੋਸਟਲੀ ਜਿੰਨੇ ਵੀ ਹੈਗੇ ਆ ਜੌਨ ਡੀਅਰ ਹੀ ਵਰਤਦੇ ਨੇ, ਤੇ ਕੰਬਾਈਨ ਹੋਵੇ ਚਾਹੇ ਟਰੈਕਟਰ ਹੋਣ।
ਤੇ ਆਹ ਹੈਗਾ ਫਾਰਮ। ਫਾਰਮ ਦੇ ਵਿੱਚ ਨਾ ਆਹ ਮੈਨੂੰ ਲੱਗਦਾ ਜਿਹੜੀ ਵੀ ਖੇਤੀ ਹੋ ਰਹੀ ਆ, ਉਹਨੂੰ ਧੁੱਪ ਤੋਂ ਬਚਾਉਣ ਵਾਸਤੇ ਇਹਨਾਂ ਨੇ ਕਵਰ ਕੀਤਾ ਹੋਇਆ। ਤੇ ਉਰੇ ਮੋਸਟਲੀ ਹੈ ਨਾ ਬਾਗ ਨੇ ਹੈ ਨਾ, ਜਿੱਦਾਂ ਗ੍ਰੇਪਸ ਹੋ ਗਏ ਹੈ ਨਾ, ਤੇ ਬਦਾਮ ਹੋ ਗਏ ਤੇ ਪਿਸਤਾ ਹੋ ਗਿਆ। ਇਹਨਾਂ ਦੇ ਤਾਂ ਪੱਕੇ ਹੈ ਨਾ ਲੱਗੇ ਹੁੰਦੇ ਨੇ ਵੀ ਪਰਮਾਨੈਂਟ, ਤੇ ਜਿਹੜੇ ਦੂਜੇ ਹੁੰਦੇ ਨੇ ਉਹ ਚੇਂਜ ਹੁੰਦੇ ਰਹਿੰਦੇ ਨੇ। ਆਹ ਹੁਣ ਉਰੇ ਹੁਣ ਸੀਜ਼ਨ ਲਈ ਕੁਛ ਹੋਰ ਬੀਜਣਗੇ ਤੇ ਇਹਨਾਂ ਨੇ ਪੂਰਾ ਐਨ ਤਿਆਰ ਕੀਤਾ ਪਿਆ। ਦੇਖੋ, ਐਨ ਪੂਰੀ ਆਉਂਦੀ ਹੈ ਨਾ ਪੰਜਾਬ ਦੀ ਫੀਲਿੰਗ, ਤੇ ਐਨ ਪੱਧਰੀ ਜ਼ਮੀਨ, ਐਵੇਂ ਨਹੀਂ ਫਿਰ ਕਹਿੰਦੇ ਇਹਨੂੰ ਮਿੰਨੀ ਪੰਜਾਬ। ਇੱਕ ਇਹ ਹੋ ਗਿਆ, ਇੱਕ ਸਰੀ ਹੋ ਗਿਆ, ਇਹ ਦੋਨੇ ਮਿੰਨੀ ਪੰਜਾਬ ਨੇ।
ਇਹਨਾਂ ਨੂੰ ਪਿੰਡ ਬਣ ਗਿਆ।
ਜਿਵੇਂ ਆਪਣੀ ਰੋਡ ਦੇ ਉੱਤੇ ਰੇਹੜੀਆਂ ਨਹੀਂ ਲੱਗਦੀਆਂ ਹੁੰਦੀਆਂ, ਸਟਾਲਾਂ ਲਾਉ- ਲਾਉਂਦੇ ਹੁੰਦੇ ਨੇ, ਉੱਦਾਂ ਸੇਮ ਇਹਨਾਂ ਨੇ ਲਾਈਆਂ ਹੁੰਦੀਆਂ ਨੇ।
ਅੱਠ ਦੇ ਅੱਠ ਦੇ ਦੋ ਅੱਠ ਦੇ ਤਿੰਨ।
ਵੀ ਜਿੱਦਾਂ ਜਿੱਦਾਂ ਹੈਗੀਆਂ ਨੇ, ਜਿਵੇਂ ਚੈਰੀਆਂ ਦੀਆਂ ਹੋ ਗਈਆਂ ਨਾ, ਤੇ ਗ੍ਰੇਪਸ ਹੋ ਗਏ, ਤੇ ਆਪਣਾ ਦੂਜਾ ਵਾਟਰਮੇਲਨ ਹੋ ਗਿਆ, ਸਾਰਾ ਕੁਛ ਯਾਨੀ ਇਹਨਾਂ ਨੇ ਆਹ ਰੋਡ ਦੇ ਉੱਤੇ ਸਟਾਲਾਂ ਲਾਈਆਂ ਉਹਨਾਂ ਨੇ, ਵੀ ਜਿੱਦਾਂ ਕੋਈ ਰੁਕਦਾ ਤੇ ਆਪਣਾ ਬਾਏ ਕਰ ਲੈਂਦਾ, ਉੱਦਾਂ ਹੀ ਸੇਮ।
ਅੱਛਾ, ਬਾਕਸ ਦੇ ਅੱਠ ਦੇ ਦੋ, ਠੀਕ ਆ। ਚੈਰੀ।
ਤੇ ਲੋ ਵੀ, ਨਾਓ ਹਾਇਰਿੰਗ ਕਲਾਸ ਏ ਡਰਾਈਵਰ। ਉਹਦੇ ਨਾਲ ਅਮਰੀਕਾ ਦੇ ਵਿੱਚ ਹਾਇਰਿੰਗ ਬਹੁਤ ਚੱਲਦੀ ਹੈ, ਹਰੇਕ ਜਗ੍ਹਾ ਹਰੇਕ ਟਰੱਕ ਦੇ ਮਗਰ ਲਿਖਿਆ ਹੁੰਦਾ ਵੀ ਹਾਇਰਿੰਗ ਸਟਾਰਟ ਆ ਹਨਾ। ਤੇ ਇਹਦਾ ਮਤਲਬ ਵੀ ਅਮਰੀਕਾ ਦੇ ਵਿੱਚ ਕੰਮ ਹੈਗਾ, ਕੈਨੇਡਾ ਦੇ ਵਿੱਚ ਕੰਮ ਨਹੀਂ ਹੈਗਾ। ਤੇ ਮੋਸਟਲੀ ਮੈਂ ਦੇਖਦਾ ਹੀ ਹੁੰਦਾ। ਤੇ ਲੋ ਵੀ ਹੁਣ ਆਪਾਂ ਕਰਕੇ ਆਈਏ ਚੈੱਕ ਇਨ, ਤੇ ਦੱਸਿਆ ਹੀ ਵੀ ਅਸੀਂ ਪਹੁੰਚ ਗਏ ਹਾਂ। ਇਹ ਹੈਗਾ ਆਕਸਨਾਰਡ, ਉਰੇ ਤੋਂ ਆਪਾਂ ਚੱਕਣਾ ਬਨਾਨਾ, ਬਨਾਨਾ ਦਾ ਲੋਡ ਆ। ਤੇ ਆਹ ਦੇਖੋ, ਡੌਕਸ ਨਾ ਅੱਜ ਖਾਲੀ ਪਈਆਂ ਨੇ ਸਾਰੀਆਂ। ਤੇ ਲਾਸਟ ਟਾਈਮ ਨਾ ਸਾਡੇ ਅਸੀਂ ਨਾਲ ਵਾਲੇ ਵੇਅਰ ਹਾਊਸ ਦੇ ਵਿੱਚ ਲੋਡ ਚੱਕ ਕੇ ਲੈ ਗਏ ਸੀਗੇ, ਤੇ ਉਦੋਂ ਮਤਲਬ ਬਹੁਤ ਰਸ਼ ਸੀਗਾ ਔਰ ਟਰੱਕ ਬਾਹਰ ਤੱਕ ਖੜੇ ਸੀਗੇ। ਅੱਜ ਤਾਂ ਲੱਗਦਾ ਜਲਦੀ ਉਹ ਕਰ ਦੇਣਗੇ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਵੀ ਹੈ ਨੀ ਗਾ ਇੰਨਾ ਰਸ਼। ਤੇ ਆਹ ਹੈਗਾ ਇਹਨਾਂ ਦਾ ਚੈੱਕ ਇਨ ਆਫਿਸ। ਆ ਜਾਓ ਦੇਖਦੇ ਅੰਦਰ ਕੀ ਕਹਿੰਦੇ ਨੇ ਇਹ।
Door nine.
Nine? Okay. ਠੀਕ ਆ। ਲੋ ਜੀ, ਕੰਟੇਨਰ ਵੀ ਜਾ ਰਹੇ ਨੇ, ਕੰਟੇਨਰ ਲੋਡ ਵੀ ਆ ਇਹ ਇਹਨਾਂ ਦੇ, ਮਤਲਬ ਸ਼ੰਟਰ ਕਲਮਾਰ ਤਾਵਾ ਆਪਣਾ ਕੈਨੇਡਾ ਦਾ ਹੈ ਤੋਂ ਆਇਆ ਹੋਇਆ ਇਹ। ਨਾ ਦੇ ਕੰਟੇਨਰ ਖੜੇ ਨੇ ਲੋਡਡ ਸਾਰੇ। ਕੰਟੇਨਰਾਂ ਨੇ ਵੀ ਟਰੱਕਿੰਗ ਦਾ ਕੰਮ ਬਹੁਤ ਘਟਾਇਆ ਹੋਇਆ ਅੱਜ ਕੱਲ, ਤੇ ਨਹੀਂ ਤਾਂ ਫਿਰ ਟਰੱਕਿੰਗ ਬਹੁਤ ਬਿਜ਼ੀ ਆ। ਹਮ, ਕਿਹੜਾ ਆਪਾਂ ਲਾਉਣਾ ਨੌਂ ਨੰਬਰ ਤੇ। ਇਹ ਡੋਰ ਮਿਲੀ ਆ ਨੌਂ ਨੰਬਰ, ਇਹਦੇ ਕਰਨਾ ਆਪਾਂ ਬੈਕਅਪ। ਤੇ ਪਹਿਲਾਂ ਕਰਾਂਗੇ ਆਪਾਂ ਇਦਾਂ ਐਕਸਲ ਮੂਵ ਆਪਣੇ ਨਾ। ਇਹ ਉਹਦੇ ਨਾਲ ਅਮਰੀਕਾ ਦੇ ਵਿੱਚ ਇੱਕ ਹੈਗਾ ਹੀ ਆ, ਸਾਰੇ ਜਿੰਨੇ ਵੇਅਰ ਹਾਊਸ ਨੇ ਸਾਰੇ ਕਰਵਾਉਂਦੇ ਨੇ ਐਕਸਲ।
ਬੈਕ ਤੇ। ਰਾਈਟ ਵੇ ਆਪਾਂ ਨੂੰ ਫੇਰ ਕਰਨੇ ਪੈਂਦੇ ਨੇ ਦੁਬਾਰਾ ਫੇਰ ਕੈਲੀਫੋਰਨੀਆ ਦੇ ਕਰਕੇ। ਆਹ ਵੇਅਰ ਹਾਊਸ ਆ ਜਿੱਥੇ ਲਾਸਟ ਟਾਈਮ ਅਸੀਂ ਚੱਕਿਆ ਸੀ ਲੋਡ ਸੈਲਡ, ਤੇ ਲੋਡ ਦਾ ਵੀ ਪੰਗਾ ਪਿਆ ਸੀ ਉਰੇ, ਕਿਉਂਕਿ ਉਹਦੇ ਨਾਲ ਪਹਿਲਾਂ ਇਹਦੀ ਪਿਕਅਪ ਹੁੰਦੀ ਆ, ਦੋ ਪਿਕਅਪਾਂ ਹੁੰਦੀਆਂ ਨੇ ਇਹਦੇ ਨਾਲ, ਤੇ ਇਹ ਕ੍ਰਾਸ ਡੌਕ ਦਾ ਕੰਮ ਵੀ ਕਰਦੇ ਨੇ ਉਰੇ, ਕ੍ਰਾਸ ਡੌਕ ਵੀ ਆਉਂਦੇ ਨੇ, ਤਾਂ ਕਰਕੇ ਪੰਗਾ ਪਿਆ ਸੀਗਾ ਵੀ ਪਹਿਲਾਂ ਫਿਰ ਉਹਨੇ ਦਸ ਵਜੇ ਨੌ ਵਜੇ ਬੰਦ ਹੋ ਜਾਣਾ ਸੀਗਾ। ਅਸੀਂ ਪਹਿਲਾਂ ਉੱਥੇ ਚਲੇ ਗਏ ਸੀ, ਇਹ ਆਲਰੇਡੀ ਬੰਦ ਹੋ ਗਏ ਸੀਗੇ। ਪਹਿਲਾਂ ਅਸੀਂ ਕਿਹਾ ਵੀ ਉਹ ਪਿਕ ਕਰ ਲਈਏ, ਕੰਪਨੀ ਕਹਿੰਦੀ ਫਿਰ ਮੁੜ ਕੇ ਤੁਸੀਂ ਆਪ ਪਿਕ ਕਰ ਲਿਓ, ਤਾਂ ਸੀਗਾ। ਹੂੰ। ਤੇ ਹੁਣ ਆਪਾਂ ਕਰ ਲਈ ਆਪਣੇ ਐਕਸਲ ਮੂਵ। ਇਹ ਲਾਈਟ ਥੱਲੇ ਲੱਗੀ ਹੋਈ ਆ, ਨਹੀਂ ਲਾਈਟ ਉੱਤੇ ਹੁੰਦੀ ਆ। ਸੇਫਟੀ ਦਾ ਹੈਗਾ ਸੀਗਾ ਇਹਨਾਂ ਦਾ ਵੀ ਤੁਹਾਡੇ ਵੀਲ ਚੌਕ ਹੋਣੇ ਚਾਹੀਦੇ ਆ ਤੇ ਸਾਰਾ ਕੁਛ। ਆਹ ਨਵੀਂ ਆਈਟਮ ਦੇਖੀ, ਇਹ ਪਤਾ ਨਹੀਂ ਕੀ ਆ, ਇਹ ਪਤਾ ਲੱਗੂਗਾ ਹੁਣ ਕੀ ਹਿਸਾਬ ਕਿਤਾਬ ਆ। ਗਈਆਂ ਪਿੰਨਾਂ ਅੰਦਰ। ਗੋਡਾ ਹੋ ਗਿਆ ਐਕਸਲ ਮੂਵ। ਬਸ ਏਦਾਂ ਅਸੀਂ ਬਾਅਦ ਚ ਫੇਰ ਸੈੱਟ ਕਰ ਲਾਂਗੇ ਲੋਡ ਚੱਕਣ ਤੋਂ ਬਾਅਦ, ਤੇ ਨਾਲੇ ਦੇਖ ਲਾਂਗੇ weight ਕਿੰਨਾ ਕੁ ਆਪਣਾ ਉਸ ਹਿਸਾਬ ਨਾਲ। ਹਾਂ, ਲੋ ਵੀ ਸਾਰਾ ਕੁਝ ਗੁੱਡ। ਤੇ ਆਪਾਂ ਚੌਕ ਕਰ ਦਈਏ ਵੀਲ, ਤੇ ਵੀਲ ਚੌਕ ਹੈ ਨਹੀਂਗਾ, ਚਲ ਓਕੇ ਆ, ਸਰ ਜੂਗਾ। ਤੇ ਪਹਿਲਾਂ ਮੈਨੂੰ ਲੱਗਿਆ ਸੀ ਵੀਲ ਚੌਕ ਹੈਗਾ, ਹੈ ਨਹੀਂਗਾ, ਪਰ ਚਲੋ ਠੀਕ ਆ, ਆਲ ਗੁੱਡ ਆ। ਰੀਫਰ ਕਰ ਲਿਆ ਆਪਾਂ ਸੈੱਟ। ਓ ਮਾਈ ਗॉड, ਆਹ ਸੈਂਸਰ ਆਇਆ ਹੋਇਆ ਸਤਾਵਨ ਦੇ ਉੱਤੇ ਸੈੱਟ ਆਪਣਾ, ਤੇ ਸੈਂਸਰ ਆਇਆ ਹੋਇਆ। ਪੇਪਰ ਮਿਲ ਗਏ ਸੀ ਆਪਾਂ ਨੂੰ, ਤੇ ਲੋਡ ਇਹਨਾਂ ਨੇ ਕਰ ਦਿੱਤਾ ਸੀਗਾ ਤਕਰੀਬਨ ਮੈਨੂੰ ਲੱਗਦਾ ਵੀਹ ਵੀਹ ਪੱਚੀ ਮਿੰਟ ਚ ਲੋਡ ਹੋ ਗਿਆ। ਹੂੰ ਚਲੋ ਜੀ, ਡਨ ਆਪਣਾ ਸਾਰਾ ਕੁਝ। ਤੇ ਹੁਣ ਆਪਾਂ ਲੋਡ ਵਾਲਾ ਲਾ ਕੇ ਲੋਡ ਕਰਕੇ ਸਿਕਿਉਰ ਇਹ ਚੱਲੀਏ ਕੈਲਗਰੀ ਵੱਲ ਨੂੰ। ਬਨਾਨਾ ਕੇਲਿਆਂ ਦਾ ਲੋਡ ਆ ਵੀ ਆਪਣੇ ਕੋਲ ਇਸ ਵਾਰੀ। ਹੂੰ ਕੈਲਗਰੀ ਵਾਲੇ ਹੋ ਜੋ ਰੈਡੀ ਕੇਲੇ ਖਾਣ ਵਾਸਤੇ, ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਆਪਾਂ ਇਸ ਵਾਰੀ ਬਨਾਨਾਸ। ਟੈਂਪਰੇਚਰ ਚੈੱਕ ਕਰ ਲਈ, ਇੱਦਾਂ ਦਾ ਟੈਂਪਰੇਚਰ ਚੈੱਕ ਕਰਨਾ ਹੁੰਦਾ ਆਪਾਂ ਨੇ, ਤੇ ਵੀ ਆਲ ਗੁੱਡ ਆ ਨਾ, ਤੇ ਕਿਉਂਕਿ ਸਾਰੇ ਜਿੰਨੀਆਂ ਵੀ ਸਕਿੱਡਾਂ ਹੁੰਦੀਆਂ ਨੇ, ਮਤਲਬ ਸੱਤ ਅੱਠ ਸਕਿੱਡਾਂ, ਸੱਤ ਅੱਠ ਬਾਕਸਾਂ ਦੇ ਵਿੱਚੋਂ ਟੈਂਪਰੇਚਰ ਚੈੱਕ ਕਰ ਲਈ। ਆਹ ਨਾ ਡੈਮੇਜ ਹੋਇਆ ਹੋਇਆ, ਤੇ ਜਦੋਂ ਆਪਾਂ ਸਟ੍ਰੈਪ ਲਾਉਂਦੇ ਹਾਂ ਤਾਂ ਉਹ ਨਹੀਂ ਬਾਹਰ ਨੂੰ ਆਈ ਜਾਂਦਾ ਤੇ ਇਹਦੇ ਪੇਚ ਉਖੜੀ ਜਾਂਦੇ ਨੇ।
ਲੋ ਜੀ, ਡੋਰ ਕਰਤੇ ਆਪਾਂ ਬੰਦ ਤੇ ਹਜੇ ਡਿਸਪੈਚ ਕਹਿੰਦੀ ਵੇਟ ਕਰਿਓ, ਸੀਲ ਨਾ ਲਾਇਓ, ਤੇ ਵੀ ਕਸਟਮਰ ਨੂੰ ਪੇਪਰ ਵਰਕ ਭੇਜਿਆ ਵੀ ਦੇਖਦੇ ਆ ਉਹ ਸਾਰਾ ਕਹਿ ਦੇਣ ਇੱਕ ਵਾਰੀ ਤੇ ਫਿਰ ਤੁਰਿਓ। ਲੋ ਜੀ, ਆਪਾਂ ਐਕਸਲ ਵੀ ਕਰ ਲਏ ਸੀ ਸੈੱਟ, ਜਿੱਦਾਂ ਕੈਲੀਫੋਰਨੀਆ ਦੇ ਵਿੱਚ ਹੁੰਦੇ ਨੇ ਚਾਲੀ ਫੀਟਸ ਤੋਂ ਅੰਦਰ, ਤੇ ਇਕਤਾਲੀ ਤੋਂ ਅੰਦਰ ਹੋਣੇ ਚਾਹੀਦੇ ਆ ਆਪਣੇ ਐਕਸਲ ਕੈਲੀਫੋਰਨੀਆ ਦੇ ਵਿੱਚ। ਇਹ ਨਾ ਜਿਹੜਾ ਜਿੱਦਾਂ ਹੁਣ ਬਨਾਨਾ ਦਾ ਲੋਡ ਆ, ਇਹ ਨਾ ਮੈਕਸੀਕੋ ਤੋਂ ਆਉਂਦਾ ਤੇ ਅਮਰੀਕਾ ਦੇ ਵਿੱਚ ਮੈਕਸੀਕੋ ਤੋਂ ਆਉਂਦਾ, ਮੈਕਸੀਕੋ ਦਾ ਬਾਰਡਰ ਨੇੜੇ ਉਹ ਆ। ਮੈਕਸੀਕੋ ਤੋਂ ਜਿਹੜਾ ਲੋਡ ਆਉਂਦਾ, ਫਿਰ ਅੱਗੇ ਇਹ ਵੇਅਰ ਹਾਊਸ ਵਾਲੇ ਹਨਾ ਬਰੋਕਰ ਖਰੀਦਦੇ ਨੇ ਤੇ ਇਹ ਫਿਰ ਅੱਗੇ ਸੈੱਲ ਕਰਦੇ ਨੇ। ਜਿੱਦਾਂ ਹੁਣ ਕੈਨੇਡਾ ਨੂੰ ਜਾਂਦਾ ਜਿਹੜਾ ਨਾ ਫਰੂਟ ਸਾਰਾ, ਜਿੰਨਾ ਫਰੂਟ ਆ ਸਾਰਾ ਮੈਕਸੀਕੋ ਤੋਂ ਹੀ ਆਉਂਦਾ ਤੇ ਉੱਥੇ ਤੋਂ ਹੀ ਜਾਂਦਾ। ਇਹ ਨਾ ਟਰੱਕ ਲੇਨ ਆ ਵੀ ਇੱਕ ਟਰੱਕ ਸਲੋ ਚੱਲਦੇ ਨੇ ਕਿਉਂਕਿ ਅਪ ਹਿੱਲ ਆ ਨਾ, ਤੇ ਮੋਸਟਲੀ ਸਕੇਲਾਂ ਵੀ ਇੱਧਰ ਹੀ ਰਾਈਟ ਹੈਂਡ ਸਾਈਡ ਆ, ਤਾਂ ਕਰਕੇ ਇੱਧਰ ਰੱਖਣਾ। ਇਹਨਾਂ ਹੁਣ ਅਸੀਂ ਰੁਕੇ ਸੀਗੇ ਉਰੇ, ਮਤਲਬ ਐਗਜ਼ਿਟ ਲੈ ਕੇ ਤੇ ਨਾਲ ਟਰੱਕ ਰੋਕਿਆ ਸੀਗਾ ਹਾਈਵੇ ਤੋਂ। ਤੇ ਦੇਖ ਲਓ, ਇਹਨਾਂ ਨੇ ਉਰੇ ਵੀ ਲਿਖ ਕੇ ਲਾਇਆ ਹੋਇਆ ਨਾ ਵੀ ਜੇ ਤੁਸੀਂ ਗਾਰਬੇਜ ਸਿੱਟਦੇ ਆ ਨਾ ਤਾਂ ਤੁਹਾਨੂੰ ਦੋ ਹਜ਼ਾਰ ਡਾਲਰ ਦਾ ਫਾਈਨ ਆ। ਅਮਰੀਕਾ ਦੀ ਸੜਕਾਂ ਦੇ ਉੱਤੇ ਤਾਂ ਹਜੇ ਵੀ ਰੌਣਕ ਹੈਗੀ ਆ ਟਰੱਕਾਂ ਦੀ, ਜਾਣੀ ਪੂਰਾ ਬਿਜ਼ੀ ਆ, ਇੱਕ ਤਾਂ ਵੱਡਾ ਹੋਣ ਕਰਕੇ ਤੇ ਇੱਕ ਹੈਗੇ ਨੇ ਨਾ ਉਰੇ ਕੰਮ, ਲੋਕਲ ਕੰਮ ਵੀ ਹੈਗਾ, ਪਲੱਸ ਹਾਈਵੇ ਦਾ ਤਾਂ ਹੈਗਾ ਹੀ ਹੈਗਾ। ਤੇ ਬਟ ਕੈਨੇਡਾ ਦੇ ਵਿੱਚ ਟਰੱਕਿੰਗ ਬਹੁਤ ਜ਼ਿਆਦਾ ਸਲੋ ਆ, ਇਹ ਮੰਨਣੀ ਪੈਣੀ ਆ ਗੱਲ ਆਪਾਂ ਨੂੰ। ਨਾ ਸਕੇਲ ਦਾ ਅੱਗੇ ਸਾਈਨ ਆ ਗਿਆ ਸੀਗਾ ਵੀ ਅੱਗੇ ਸਕੇਲ ਆ, ਤੇ ਉਰੇ ਨਾ ਦੋ ਸੈਂਸਰ ਲੱਗੇ ਹੁੰਦੇ ਨੇ ਆਹ, ਮਤਲਬ ਯੂਟਾ ਜਦੋਂ ਐਂਟਰ ਹੁੰਦੇ ਆਪਾਂ ਤੇ ਉਦੋਂ ਐਂਟਰ ਹੁੰਦੀ ਸਾਰੇ। ਹੁਣ ਮੈਨੂੰ ਬਾਈਪਾਸ ਆ ਗਿਆ ਤੇ ਆ ਗ੍ਰੀਨ ਲਾਈਟਸ ਹੋ ਗਈਆਂ ਨਾ, ਤੇ ਇਹਦਾ ਮਤਲਬ ਹੁੰਦਾ ਵੀ ਬਾਈਪਾਸ। ਜੇ ਰੈੱਡ ਹੋ ਜਾਣ ਤਾਂ ਫਿਰ ਆਪਾਂ ਨੂੰ ਸਕੇਲ ਦੇ ਅੰਦਰ ਐਂਟਰ ਹੋਣਾ ਪੈਂਦਾ। ਇਹ ਯੂਟਾ ਦੇ ਜਦੋਂ ਐਂਟਰ ਹੁੰਦੇ ਆ ਨਾ ਸਟੇਟ ਦੇ ਬਾਰਡਰ ਦੇ ਉੱਤੇ, ਤੇ ਉਦੋਂ ਬਹੁਤ ਵੱਡੀ ਸਕੇਲ ਆ ਇਹ, ਤੇ ਯੂਟਾ ਦੀ ਐਂਟਰ ਹੁੰਦੇ ਸਾਰੇ।
ਹੁਣ ਦੇਖੋ ਨਾ, ਇਹ ਨਾ ਮਰਜ ਹੋ ਰਿਹਾ ਹਾਈਵੇ ਦੇ ਉੱਤੇ ਰੋਡ ਐਗਜ਼ਿਟ ਤੋਂ ਹਨਾ, ਤੇ ਜਦੋਂ ਮਰਜ ਹੋਣਾ ਹੁੰਦਾ ਤਾਂ ਆਪਾਂ ਨੂੰ ਫਿਰ ਲੇਨ ਚੇਂਜ ਕਰਨੀ ਚਾਹੀਦੀ ਹੈ ਰਾਈਟ ਵੇ। ਤੇ ਜੇ ਆਪਣੇ ਨਾਲ ਲੱਗਦਾ ਵੀ ਆਪਣੇ ਨਾਲ ਵਾਲੀ ਲੇਨ ਵੀ ਐਮਟੀ ਆ, ਖਾਲੀ ਆ ਨਾ, ਤਾਂ ਆਪਾਂ ਰਾਈਟ ਵਾਲੀ ਲੈਫਟ 'ਚ ਕਰ ਲਓ ਟਰੱਕ। ਤੇ ਪਲੱਸ ਜੇ ਤੁਹਾਨੂੰ ਨਹੀਂ ਲੱਗਦਾ ਵੀ ਨਾ ਨਾ ਲੇਨ ਕਈ ਵਾਰ ਬਿਜ਼ੀ ਹੁੰਦੀ ਆ, ਤਾਂ ਥੋੜ੍ਹੀ ਜਿਹੀ ਆਪਣਾ ਉਹ ਦੇ ਕੇ ਤਾਂ ਉਹਨੂੰ ਮਰਜ ਹੋਣ ਲਈ ਆਪਣੀ ਸਪੇਸ ਦੇਣੀ ਚਾਹੀਦੀ ਹੈ ਥੋੜ੍ਹੀ ਜਿਹੀ, ਤੇ ਵੀ ਮਰਜ ਹੋ ਜਾਵੇ। ਜੇ ਤੁਹਾਡਾ ਲੱਗਦਾ ਵੀ ਤੁਹਾਡਾ ਟਰੱਕ ਨਿਕਲ ਜਾਂਦਾ ਉਸ ਤੋਂ ਪਹਿਲਾਂ, ਤਾਂ ਫਿਰ ਕੱਢ ਲਓ ਆਪਣਾ ਟਰੱਕ। ਜੇ ਤੁਹਾਨੂੰ ਲੱਗਦਾ ਵੀ ਨਹੀਂ ਹੈ ਨਾ, ਦੋਨੇ ਬਰਾਬਰ ਹੀ ਉੱਥੇ ਹੋਣਗੇ ਨਾ ਐਂਟਰ, ਤਾਂ ਫਿਰ ਤੁਹਾਨੂੰ ਉਹ ਸਪੇਸ ਦੇ ਦੇਣੀ ਚਾਹੀਦੀ ਆ। ਹਾਂ, ਹੁਣ ਅੱਗੇ ਪੁਲਿਸ ਵਾਲੇ ਨੇ ਨਾ ਕੋਈ ਪੁੱਲ ਕੀਤਾ ਹੋਇਆ ਤੇ ਨੇੜੇ ਜਾ ਕੇ ਪਤਾ ਲੱਗੂਗਾ ਵੀ ਕਿਹਨੂੰ ਪੁੱਲ ਕੀਤਾ ਹੋਇਆ। ਲੱਗਦੀ ਤਾਂ ਕਾਰ ਆ, ਟਰੱਕ ਤਾਂ ਦਿਖ ਨਹੀਂ ਰਿਹਾ ਹੈਗਾ। ਤੇ ਜਦੋਂ ਇੱਦਾਂ ਵੀ ਹੁੰਦਾ ਹੈ ਨਾ, ਤਾਂ ਉਰੇ ਅਮਰੀਕਾ ਦੇ ਵਿੱਚ ਆਪਾਂ ਨੂੰ ਸਪੀਡ ਘੱਟ ਕਰਨ ਦੀ ਲੋੜ ਨਹੀਂ ਹੈਗੀ, ਸਪੀਡ ਆਪਣੀ ਉੱਦਾਂ ਹੀ ਰੱਖੋ, ਬਟ ਲੇਨ ਚੇਂਜ ਕਰ ਲਓ, ਉਹਦੇ ਨਾਲ ਵਾਲੀ ਲੇਨ ਨੂੰ ਲੇਨ ਨੂੰ ਐਮਟੀ ਛੱਡ ਦਿਓ ਤੇ ਲੈਫਟ ਵਾਲੀ ਸਾਈਡ ਕਰ ਲਓ ਤੁਸੀਂ ਆਪਣੇ ਟਰੱਕ ਨੂੰ, ਤੇ ਜੋ ਵੀ ਹੈਗਾ ਤੁਹਾਡੇ ਕੋਲ ਟਰੱਕ ਜਾਂ ਕਾਰ। ਲੋ ਵੀ ਹੁਣ ਆਪਾਂ ਪਹੁੰਚ ਗਏ ਸੀਗੇ ਪਾਇਲਟ ਦੇ ਉੱਤੇ। ਉਰੇ ਆਪਾਂ ਲੈਣੀ ਆ ਬ੍ਰੇਕ ਤੀਹ ਮਿੰਟਸ ਦੀ, ਤੇ ਬ੍ਰੇਕ ਲੈਣੀ ਜ਼ਰੂਰੀ ਆ ਨਾ ਅੱਠ ਘੰਟਿਆਂ ਤੋਂ ਪਹਿਲਾਂ ਪਹਿਲਾਂ, ਤਾਂ ਤੁਹਾਡੀ ਬੁੱਕ ਤਾਂ ਤੁਹਾਨੂੰ ਅਗਲੇ ਜਿਹੜੇ ਤਿੰਨ ਘੰਟੇ ਨੇ ਉਹ ਮਿਲਣਗੇ। ਤੇ ਆਪਾਂ ਲੈਣਾ ਸੀ ਸ਼ਾਵਰ। ਆਹ ਦੇਖੋ, ਆਹ ਮਸਾਜ ਚੇਅਰ ਆ ਡਰਾਈਵਰਾਂ ਲਈ, ਤੇ ਆਹ ਸਿਟਿੰਗ ਰੂਮ ਬਣਾਇਆ ਹੋਇਆ ਇਹਨਾਂ ਨੇ, ਲੌਂਜ, ਟੀ ਵੀ ਲਾਇਆ ਹੋਇਆ ਹਨਾ, ਤੇ ਤੁਸੀਂ ਬਹਿ ਕੇ ਆਪਣੀ ਵੇਟ ਕਰ ਸਕਦੇ ਜੇ ਸ਼ਾਵਰ ਦੀ ਵੇਟਿੰਗ ਚੱਲ ਰਹੀ ਹੁੰਦੀ ਆ। ਲੋ ਵੀ ਹੁਣ ਆਪਾਂ ਲੈਣਾ ਸ਼ਾਵਰ, ਤੇ ਆ ਗਿਆ ਸੀ ਆਪਣਾ ਨੰਬਰ ਤੇ ਕੋਡ ਆ ਜਾਂਦਾ ਹੁੰਦਾ, ਤੇ ਫਿਰ ਆਪਾਂ ਹੋਵਾਂਗੇ ਐਂਟਰ ਅੰਦਰ ਤੇ ਤੁਹਾਨੂੰ ਮਿਲਾਂਗੇ ਸ਼ਾਵਰ ਤੋਂ ਬਾਅਦ। ਲੋ ਜੀ, ਸ਼ਾਵਰ ਲੈਣ ਤੋਂ ਬਾਅਦ ਆਪਾਂ ਬਣਾ ਲਈ ਸੀ ਕੌਫੀ, ਤੇ ਆਪਾਂ ਬਣਾਉਂਦੇ ਹੁੰਦੇ ਹਾਂ ਪਾਇਲਟ ਹਾਊਸ ਤੇ ਇੰਸਟੈਂਟ ਐਨਰਜੀ, ਦੋ ਕੌਫੀਆਂ ਮਿਕਸ ਕਰਕੇ ਪੀਂਦੇ ਹਾਂ। ਤੇ ਨਾਲ ਆਪਾਂ ਕਢਾ ਲਿਆ ਸੀ ਮੈਨੀਫੈਸਟੋ ਆਪਣਾ, ਕਿਉਂਕਿ ਇਹ ਤੋਂ ਬਿਨਾਂ ਆਪਾਂ ਬਾਰਡਰ ਨਹੀਂ ਕ੍ਰੋਸ ਕਰ ਸਕਦੇ, ਇਹ ਆਪਣੇ ਕੋਲ ਹੋਣਾ ਜ਼ਰੂਰੀ ਆ। ਆਪ ਖੜਾ ਫਲੈਟ ਬੈੱਡ ਤੇ ਐਮਟੀ ਖੜਾ, ਇਹਨੇ ਵੀ ਚੱਕਣਾ ਹੋਣਾ ਲੋਡ। ਤੇ ਲੋ ਜੀ, ਨਿਕਲ ਗਏ ਸੀ ਆਪਾਂ ਹੁਣ ਫੇਰ ਕੈਲਗਰੀ ਵੱਲ ਨੂੰ। ਬ੍ਰੇਕ ਹੋ ਗਈ ਸੀ ਡਨ, ਸ਼ਾਵਰ ਵੀ ਲੈ ਲਿਆ ਸੀ ਬ੍ਰੇਕ ਦੇ ਵਿੱਚ ਆਪਾਂ ਨੇ, ਕੌਫੀ ਵੀ ਚੱਕ ਲਈ ਤੇ ਆਪਣਾ ਮੈਨੀਫੈਸਟੋ ਵੀ ਕਢਾ ਲਿਆ, ਤੇ ਸਾਰਾ ਕੰਮ ਹੋ ਜਾਂਦਾ ਵੈਸੇ ਤੀਹ ਮਿੰਟਸ ਦੇ ਵਿੱਚ। ਤੇ ਆਪਣੇ ਬਸ ਪੰਜ ਕੁ ਮਿੰਟ ਉੱਤੇ ਹੋ ਗਏ ਸੀਗੇ, ਪੈਂਤੀ ਮਿੰਟ ਹੋ ਗਏ ਸੀ ਆਪਾਂ ਨੂੰ ਬ੍ਰੇਕ ਤੇ ਖੜ੍ਹਿਆਂ ਨੂੰ। ਹਾਈਵੇ ਦੇ ਉੱਤੇ ਜਦੋਂ ਵੀ ਆਪਾਂ ਸਿਟੀ ਦੇ ਵਿੱਚ ਐਂਟਰ ਹੁੰਦੇ ਆ ਨਾ, ਇੱਕ ਨਾ ਇੱਕ ਲੇਨ ਇਹਨਾਂ ਨੇ ਛੱਡੀ ਹੋਈ ਆ ਐਕਸਪ੍ਰੈਸ ਐਂਟਰੀਸ ਵਾਸਤੇ ਹਨਾ, ਤੇ ਉਹ ਮਤਲਬ ਨਾ ਜਿੱਦਾਂ ਕੋਈ ਐਮਰਜੈਂਸੀ ਹੈ ਨਾ ਹੁੰਦੀ ਆ, ਕੋਈ ਬਾਈ ਚਾਂਸ ਰੋਡ 'ਤੇ ਜਾਮ ਲੱਗਿਆ ਹੁੰਦਾ ਤਾਂ ਐਂਬੂਲੈਂਸ ਹੋ ਗਈ ਜਾਂ ਪੁਲਿਸ ਵਾਲਿਆਂ ਨੇ ਅੱਗੇ ਨਿਕਲਣਾ ਹੁੰਦਾ, ਐਮਰਜੈਂਸੀ ਵਾਸਤੇ ਛੱਡੀ ਹੁੰਦੀ ਆ ਲੇਨ। ਛੱਡੀ ਤਾਂ ਵੈਸੇ ਆਮ ਬੰਦਿਆਂ ਵਾਸਤੇ ਵੀ ਹੁੰਦਾ, ਉਹਦੇ 'ਤੇ ਨਾ ਟੋਲ ਆ, ਜਾਣੀ ਕਿ ਉਹ ਤੁਹਾਨੂੰ ਟੋਲ ਪੇ ਕਰਨਾ ਵਾ। ਜਿੰਨਾ ਤੁਸੀਂ ਰੋ ਰੋਡ ਨੂੰ ਫੋਲੋ ਕੀਤਾ, ਚਾਹੇ ਇੱਕ ਕਿਲੋਮੀਟਰ ਕੀਤਾ, ਚਾਹੇ ਦੋ ਕੀਤਾ, ਚਾਹੇ ਪੰਜ ਕੀਤਾ, ਚਾਹੇ ਦਸ ਕੀਤਾ, ਤਾਂ ਤੁਹਾਨੂੰ ਉਨੇ ਹੀ ਪੈਸੇ ਪੇ ਕਰਨੇ ਪੈਣੇ ਆ, ਕਿਲੋ ਮਾਈਲਸ ਦੇ ਹਿਸਾਬ ਨਾਲ ਪੇ ਕਰਨੇ ਪੈਂਦੇ ਨੇ। ਤੇ ਉਹ ਹਿਸਾਬ ਨਾਲ ਆ, ਕਈ ਵਾਰ ਕਿਸੇ ਨੂੰ ਐਮਰਜੈਂਸੀ ਹੁੰਦੀ ਆ ਨਾ, ਤਾਂ ਉਹ ਅਗਲਾ ਜਾਂਦਾ। ਆ ਦੇਖੋ ਰੋਡ ਦੇ ਉੱਤੇ ਲੱਗਿਆ ਹੋਇਆ ਸਿਕਸ ਪੁਆਇੰਟ ਟੂ ਫਾਈਵ, ਪਤਾ ਨਹੀਂ ਹੁਣ ਪਰ ਮਾਈਲਸ ਹੋਊਗਾ ਜਾਂ ਫਿਰ I don't know ਵੀ ਕਿਹੜੇ ਹਿਸਾਬ ਨਾਲ ਚਾਰਜ ਕਰਦੇ ਹੋਣਗੇ। ਤੇ ਇੱਦਾਂ ਆ ਦੇਖੋ ਅਮੈਰੀਕਾ ਦੇ ਸ਼ਹਿਰ ਇੰਨੀ ਜਗਮਗ ਜਗਮਗ ਹੈ ਨਾ ਦੀਵਾਲੀ ਵਾਂਗੂ, ਤੇ ਲਾਈਟਨਿੰਗ ਇੰਨੀ ਹੈ ਨਾ ਅਮੈਰੀਕਾ ਦੇ, ਕਿਉਂਕਿ ਸ਼ਹਿਰ ਬਹੁਤ ਵੱਡੇ ਨੇ ਤੇ ਹੈਗੇ ਹਾਈਵੇ ਦੇ ਉੱਤੇ ਆ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸ਼ਹਿਰ ਹੈ ਨਾ। ਤੇ ਇਹ ਸਾਲਟ ਲੇਕ ਆ, ਤੇ ਦੇਖੋ ਕਿੱਡਾ ਬੜਾ ਸ਼ਹਿਰ ਆ। ਇਹ ਨਾ ਬਰੈਂਪਟਨ ਵਾਂਗੂ ਯਾਨੀ ਕਿ ਪੰਜ ਛੇ ਸ਼ਹਿਰ ਨਾਲ ਦੀ ਨਾਲ ਲੱਗੇ ਅਟੈਚ ਨੇ ਇਹਦੇ ਵਿੱਚ, ਤੇ ਪੂਰਾ ਇੱਕ ਆਵਰ ਲੱਗ ਜਾਂਦਾ ਤੁਹਾਨੂੰ ਸਾਲਟ ਲੇਕ ਕ੍ਰੋਸ ਕਰਦਿਆਂ ਨੂੰ। ਤੇ ਲੋ ਵੀ ਚੜ੍ਹ ਗਿਆ ਸੀ ਅਗਲਾ ਦਿਨ ਨਾਲ ਦੀ ਨਾਲ ਹੈ ਨਾ। ਤੇ ਦੇਖੋ ਵੈਦਰ ਕਿੰਨਾ ਸੋਹਣਾ, ਥੋੜ੍ਹਾ ਕਲਾਉਡੀ ਜਿਹਾ ਤੇ ਗਰਮੀ ਵੀ ਹੈਗੀ ਆ। ਤੇ ਹੁਣ ਥੋੜ੍ਹੀ ਦੇਰ ਤੱਕ ਹੋ ਜਾਣੀ ਆ ਧੁੱਪ, ਤੇ ਫਿਰ ਟਰੱਕ ਚਲਾਉਣਾ ਬੜਾ ਔਖਾ ਹੋ ਜਾਂਦਾ ਜਦ ਮੂਹਰੇ ਤੋਂ ਸੂਰਜ ਪੈਂਦਾ ਨਾ, ਤੇ ਉਦੋਂ ਫਿਰ ਡਰਾਈਵਿੰਗ ਕਰਨੀ ਬੜੀ ਔਖੀ ਹੋ ਜਾਂਦੀ ਆ।
ਫਲੈਗਸ ਤਾਂ ਹਰੇਕ ਸਟੇਟ, ਹਰੇਕ ਮਤਲਬ ਸਿਟੀ ਦੇ ਵਿੱਚ ਤੁਹਾਨੂੰ ਆਪਣਾ ਅਮਰੀਕਾ ਦਾ ਝੰਡਾ ਮਿਲਣਾ ਹੀ ਮਿਲਣਾ ਪੱਕਾ। ਤੇ ਉਹ ਦੇਖੋ, ਉਹ ਆ ਗਈ ਨਾ ਐਕਸਪ੍ਰੈਸ ਲੇਨ, ਤੇ ਉਹਦੇ ਤੇ ਆ ਵੀ ਐਂਟਰ ਹੋਣ ਵਾਸਤੇ ਤੁਸੀਂ, ਤੇ ਫਾਸਟ ਹੁੰਦਾ ਰੋਡ, ਮਤਲਬ ਕੋਈ ਟ੍ਰੈਫਿਕ ਨਹੀਂ ਤੁਹਾਨੂੰ ਮਿਲਣੀ ਹੈਗੀ। ਆ ਇੱਕ ਫਲੈਗ ਹੋਰ ਆ ਗਿਆ, ਇਹ ਹੁਣ ਆਪਣਾ ਰਾਈਟ ਹੈਂਡ ਸਾਈਡ ਤੇ, ਉਹ ਲੈਫਟ ਹੈਂਡ ਸਾਈਡ ਤੇ ਸੀਗਾ, ਤੇ ਇਹ ਤੁਹਾਨੂੰ ਪੱਕਾ ਮਿਲਣਾ ਹੀ ਮਿਲਣਾ। ਇਹਦੀਆਂ ਰੀਫਰ ਦੀ ਫੇਰ ਲਾਈਟ ਨਹੀਂ ਹੈਗੀ, ਉਹ ਤੁਹਾਨੂੰ ਦਿਖ ਰਹੀ ਹੈ ਨਾ, ਤੇ ਲਾਈਟ ਨਾਲ ਪਤਾ ਲੱਗ ਜਾਂਦਾ ਵੀ ਤੁਹਾਡਾ ਰੀਫਰ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਉਹ ਹੋਣੀ ਜ਼ਰੂਰੀ ਆ। ਕਈ ਰੀਫਰ ਹੈਗੇ ਨੇ ਸਾਡੀ ਕੰਪਨੀ 'ਚ ਜਿਨ੍ਹਾਂ ਦੇ ਨਹੀਂ ਲਾਈਟ ਹੈਗੀ, ਕਹੀਦਾ ਵੀ ਆ ਵੀ ਲਾਈਟ ਮਤਲਬ ਵੀ ਹੋਣੀ ਚਾਹੀਦੀ ਆ, ਲਿਖੀ ਦਾ ਵੀ ਹੁੰਦਾ ਪੋਸਟ ਟ੍ਰਿਪ ਦੇ ਵਿੱਚ ਤੇ ਵੀ ਲਾਈਟ ਠੀਕ ਕਰੋ ਇਹਦੀ, ਤੇ ਬਟ ਸਮ ਟਾਈਮ ਕਰ ਦਿੰਦੇ ਨੇ, ਸਮ ਟਾਈਮ ਨਹੀਂ ਕਰਦੇ ਹੈਗੇ। ਮੌਸਮ ਦੇਖੋ ਤੁਸੀਂ ਕਿੰਨਾ ਸੋਹਣਾ ਕਲਾਉਡੀ ਕਲਾਉਡੀ ਆ। ਸਵੇਰ ਦਾ ਟਾਈਮ ਆ ਨਾ, ਕੁਦਰਤੀ ਗੱਲ ਆ ਨਾ, ਸਵੇਰ ਦਾ ਟਾਈਮ ਇੰਨਾ ਸ਼ਾਂਤੀ ਵਾਲਾ ਹੁੰਦਾ। ਹਾਲਾਂਕਿ ਵੀ ਟ੍ਰੈਫਿਕ ਦੇਖੋ ਕਿੰਨੀ ਆ ਨਾ, ਸਾਰੇ ਕੰਮਾਂ ਕਾਰਾਂ ਤੇ ਜਾ ਰਹੇ ਨੇ ਨਾ, ਰੋਡ ਪੂਰੇ ਬਿਜ਼ੀ ਨੇ, ਬਟ ਊਂ ਦੇਖਿਆ ਜਾਵੇ ਤਾਂ ਮਨ ਨੂੰ ਸਕੂਨ ਜ਼ਿਆਦਾ ਆਉਂਦਾ ਵੀ ਹੈ ਨਾ ਸਵੇਰ ਦਾ ਟਾਈਮ ਆ। ਹੁਣ ਜਿਹਨਾਂ ਦੀ ਲੌਗ ਬੁੱਕ ਖਤਮ ਹੋ ਜਾਂਦੀ ਹੈ, ਉਹਨੂੰ ਇੱਦਾਂ ਇੱਦਾਂ ਦਾ ਪੁੱਲ ਕਰਕੇ ਵੀ ਖੜਾ ਸਕਦੇ ਆ ਅਮਰੀਕਾ ਦੇ ਵਿੱਚ, ਕੋਈ ਚੱਕਰ ਨਹੀਂ ਗਾ, ਕੋਈ ਇਹਨਾਂ ਨੂੰ ਟਿਕਟ ਨਹੀਂ ਦੇ ਸਕਦਾ, ਕੋਈ ਕੁਛ ਨਹੀਂ ਕਰ ਸਕਦਾ, ਤੇ ਇੱਦਾਂ ਆਪਾਂ ਖੜਾ ਸਕਦੇ। ਲੋ ਜੀ, ਆਪਾਂ ਹੁਣ ਐਂਟਰ ਹੋ ਗਏ ਸੀ ਅਡਾਹੋ। ਯੂਟਾ ਆਪਾਂ ਕਰ ਲਿਆ ਸੀ ਕ੍ਰੋਸ, ਤੇ ਉਸ ਤੋਂ ਬਾਅਦ ਹੋ ਗਏ ਆਪਾਂ ਅਡਾਹੋ ਦੇ ਵਿੱਚ। ਅਡਾਹੋ ਤੋਂ ਬਾਅਦ ਆਪਾਂ ਨੇ ਐਂਟਰ ਹੋ ਜਾਣਾ ਮੰਟਾਨਾ ਦੇ ਵਿੱਚ। ਮੰਟਾਨਾ ਤੋਂ ਬਾਅਦ ਐਂਟਰ ਹੋਵਾਂਗੇ ਆਪਾਂ ਅਲਬਰਟਾ ਦੇ ਵਿੱਚ, ਤੇ ਅਲਬਰਟਾ ਤੋਂ ਬਾਅਦ ਆਪਾਂ ਜਾਵਾਂਗੇ ਲੈਥਬ੍ਰਿਜ। ਲੈਥਬ੍ਰਿਜ ਦੇ ਨਾਲ ਦੀ ਨਾਲ ਹੀ ਆਪਾਂ ਦੋ ਢਾਈ ਘੰਟੇ ਦਾ ਆਪਣਾ ਕੈਲਗਰੀ ਆ, ਤੇ ਆਪਾਂ ਪਹੁੰਚ ਜਾਣਾ ਕੈਲਗਰੀ। ਤੇ ਦੇਖੋ ਤੁਸੀਂ ਵਿਊ, ਦੇਖੋ ਤੁਸੀਂ ਵਿਊ ਅਮਰੀਕਾ ਦਾ, ਲੱਗ ਰਿਹਾ ਪੂਰਾ ਨਾ ਜਿੱਦਾਂ ਮਨਾਲੀ ਵਾਲੀ ਸਾਈਡ ਘੁੰਮਦੇ ਹੋਈਏ ਤੇ ਉੱਦਾਂ। ਇਹ ਉਹਦੇ ਨਾ ਮਤਲਬ ਗਰੀਨਰੀ ਪਲੱਸ ਤੁਹਾਨੂੰ ਸੁੱਕੇ ਸੁੱਕੇ ਜਾਣਾ ਘਾਹ ਉੱਦਾਂ ਦਾ, ਤੇ ਪਲੱਸ ਤੁਹਾਨੂੰ ਕਾਲੇ ਕਾਲੇ ਪੱਥਰਾਂ ਦਾ ਨਾ ਪਹਾੜ, ਪਲੱਸ ਤੁਹਾਨੂੰ ਮਿੱਟੀ ਦੇ ਪੱਥਰਾਂ ਵਾਲੇ ਪਹਾੜ, ਸਾਰਾ ਕੁਛ ਤੁਹਾਨੂੰ ਜਾਣੀ ਕਿ ਦਿਖੀ ਜਾਂਦਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਤੇ ਉਹਦੇ ਨਾਲ ਥੋੜ੍ਹਾ ਜਿਹਾ ਇਹ ਏਰੀਏ ਦੇ ਵਿੱਚ ਸਨੋ ਪੈਂਦੀ ਆ ਨਾ, ਤੇ ਕਿਉਂਕਿ ਇਹ ਆਪਣੇ ਕੈਨੇਡਾ ਦੇ ਨਾਲ ਲੱਗ ਜਾਂਦਾ ਪਾਰਟ, ਤੇ ਇਹ ਨਾ ਰੋਡ ਮਤਲਬ ਕੈਨੇਡਾ ਵਰਗੇ ਓ ਆ ਥੋੜ੍ਹੇ ਥੋੜ੍ਹੇ ਰੋਡ ਬਹੁਤ ਖਰਾਬ ਹੋ ਜਾਂਦੇ ਆ ਸਨੋ ਕਰਕੇ, ਬਟ ਪਰ ਫਿਰ ਵੀ ਕੈਨੇਡਾ ਨਾਲੋਂ ਅਮਰੀਕਾ ਦੇ ਰੋਡ ਬਹੁਤ ਸੋਹਣੇ ਨੇ। ਦੇਖੋ ਵਿਊ, ਧੁੱਪ ਆ ਗਈ ਨਾ ਹੁਣ, ਤੇ ਵਿਊ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਤੇ ਨਾਲ ਆ ਥੋੜ੍ਹੇ ਥੋੜ੍ਹੇ ਦਰੱਖਤ ਨੇ ਤੇ ਪਲੱਸ ਪਹਾੜ ਹੈ ਨਾ, ਤੇ ਕਿੰਨਾ ਵਧੀਆ ਵਿਊ ਆ, ਜੀ ਕਰਦਾ ਦੇਖੀ ਜਾਈਏ। ਬਸ ਅਮਰੀਕਾ 'ਚ ਟਰੱਕਿੰਗ ਦਾ ਇੱਦਾਂ ਹੀ ਆ ਵੀ ਤੁਹਾਡਾ ਨਾ ਵੀ ਇੱਦਾਂ ਦੇਖ ਦੇਖ ਕੇ, ਆਪਣਾ ਵਿਊ ਦੇਖ ਦੇਖ ਕੇ ਤੁਹਾਡਾ ਵਧੀਆ ਟਾਈਮ ਪਾਸ ਹੋ ਜਾਂਦਾ, ਤੇ ਵਧੀਆ ਤੁਸੀਂ ਆਪਣਾ ਡਰਾਈਵ ਟਾਈਮ ਕੱਢ ਲੈਂਦੇ ਆ ਗਿਆਰਾਂ ਘੰਟੇ, ਤੇ ਇੱਦਾਂ ਦਾ ਦੇਖ ਦੇਖ ਕੇ।
ਦੇਖੋ ਵਿੰਡਸ਼ੀਲਡ ਪੂਰੀ ਕਲੀਨ ਆ, ਕਿਉਂਕਿ ਇੱਧਰ ਮੱਛਰ ਬਹੁਤ ਘੱਟ ਆ ਨਾ, ਤਾਂ ਕਰਕੇ। ਜੇ ਅਸੀਂ ਕੈਨੇਡਾ ਹੁੰਦਾ ਤਾਂ ਤੁਹਾਨੂੰ ਦਿਖਣਾ ਵੀ ਨਹੀਂ ਸੀ ਅੱਗੇ ਕੁਛ ਵੀ, ਤੇ ਐਨ ਪੂਰਾ ਯਾਨੀ ਕਿ ਵਿੰਡਸ਼ੀਲਡ ਦਾ ਇੱਦਾਂ ਹੋ ਜਾਣਾ ਸੀਗਾ। ਇਹ ਹੈਗੀ ਆ ਕਣਕ ਮਿੱਤਰੋ, ਇਹਦੀ ਵੱਢਣ ਦੀ ਤਿਆਰੀ ਹੋ ਬਸ ਹੁਣ, ਤੇ ਲੰਬੀ ਪੈ ਗਈ ਆ ਮੌਸਮ ਖਰਾਬ ਹੋਣ ਦੇ ਕਰਕੇ, ਤੇ ਬਸ ਹੁਣ ਵੱਢੀ ਜਾਊਗੀ। ਲਵ ਦਾ ਸਾਈਨ ਆ ਗਿਆ, ਲਵ ਦੇਖੋ ਹਾਰਟ ਚੱਲਦਾ ਨਾ ਪੂਰਾ। ਤੇ ਲਵ ਦਾ ਤੇਲ ਫਿਊਲ ਮਤਲਬ ਫਲਾਇੰਗ ਜੇ ਤੇ ਪਾਇਲਟ ਨਾਲੋਂ ਹਮੇਸ਼ਾ ਸਸਤਾ ਹੁੰਦਾ, ਇੱਕ ਜਾਂ ਦੋ ਸੈਂਟ ਦਾ ਫਰਕ ਹੁੰਦਾ। ਤੇ ਆਹ ਤੁਹਾਡੇ ਨਾਲ ਹੋਰ ਪੱਟਾ ਵੱਜਿਆ। ਤੇ ਤੁਹਾਨੂੰ ਤਾਂ ਕਹਿੰਦੇ ਨੇ ਵੀ ਇਹ ਨਾ ਕਿਸੇ ਟਰੱਕ ਦੇ ਮਗਰ ਜਿਹੜੇ ਗਰੈਵਲ ਵਾਲੇ ਟਰੱਕ ਆ ਨਾ, ਜਾਂ ਜਿਹੜੇ ਰੋਡ ਹੈ ਨਾ, ਮਤਲਬ ਕਈ ਵਾਰੀ ਰੋਡ ਖਰਾਬ ਹੁੰਦਾ ਤੇ ਉੱਥੇ ਉਹ ਗਰੈਵਲ ਪਾਈ ਹੁੰਦੀ ਆ, ਉਦੋਂ ਥੋੜ੍ਹਾ ਜਿਹਾ ਡਿਸਟੈਂਸ ਨਾਲ ਹੀ ਚਲਾਉਣਾ ਚਾਹੀਦਾ, ਨਹੀਂ ਤਾਂ ਫਿਰ ਇੱਦਾਂ ਵਿੰਡਸ਼ੀਲਡ ਖਰਾਬ ਹੋ ਜਾਂਦੀ ਆ। ਤੇ ਹਜੇ ਤਾਂ ਚੱਲ ਘੱਟ ਆ ਇਹ, ਤੇ ਇਹ ਤੁਹਾਨੂੰ ਚੇਂਜ ਕਰਨ ਦੀ ਲੋੜ ਨਹੀਂ ਹੈਗੀ। ਜੇ ਪੰਦਰਾਂ ਐਮ ਐਮ ਤੋਂ ਜ਼ਿਆਦਾ ਹੁੰਦਾ ਵੱਡਾ, ਫਿਰ ਤੁਹਾਨੂੰ ਵਿੰਡਸ਼ੀਲਡ ਚੇਂਜ ਕਰਨ ਦੀ ਲੋੜ ਆ, ਉਹਦੀ ਟਿਕਟ ਹੈਗੀ ਆ। ਲੋ ਜੀ, ਆ ਗਈ ਸੀ ਸਕੇਲ। ਇਹ ਸਕੇਲ ਹਮੇਸ਼ਾ ਓਪਨ ਹੀ ਮਿਲੂਗੀ, ਚਾਹੇ ਤੁਸੀਂ ਕੈਲਗਰੀ ਤੋਂ ਆ ਜਾਓ ਹੈ ਨਾ, ਤੇ ਚਾਹੇ ਤੁਸੀਂ ਇੱਧਰੋਂ ਜਾਓਗੇ, ਤਾਂ ਤੁਹਾਨੂੰ ਇਹ ਸਾਈਨ, ਇਹ ਬਾਈਪਾਸ ਕਦੇ ਨਹੀਂ ਦਿੰਦੀ ਸਕੇਲ, ਤੇ ਇਹਦੇ ਵਿੱਚ ਤੁਹਾਨੂੰ ਐਂਟਰ ਹੋਣਾ ਹੀ ਪੈਂਦਾ। ਇਹ ਥੋੜ੍ਹੀ ਜਿਹੀ ਘੁੰਮ ਕੇ ਵੀ ਜਾਣਾ ਪੈਂਦਾ, ਤੇ ਐਗਜ਼ਿਟ ਲੈ ਕੇ ਫਿਰ ਅੱਗੇ ਘੁੰਮ ਕੇ ਫਿਰ ਇਹ ਦੂਜੀ ਸਾਈਡ ਆ, ਫਿਰ ਉੱਧਰੋਂ ਜਾ ਕੇ ਹੈ ਨਾ ਸਕੇਲ, ਫਿਰ ਉਹ ਸਕੇਲ ਦੇ ਆਲੇ ਦੁਆਲੇ ਵੀ ਚੱਕਰ ਜਿਹਾ ਕੱਢਣਾ ਪੈਂਦਾ ਪੂਰਾ, ਤੇ ਫਿਰ ਜਾ ਕੇ ਤੁਸੀਂ ਐਂਟਰ ਹੁੰਦੇ ਆ ਸਕੇਲ ਦੇ ਉੱਤੇ। ਤੇ ਇਹ ਕਦੇ ਬਾਈਪਾਸ ਨਹੀਂ ਦਿੰਦੀ ਹੈਗੀ, ਇਹ ਜਾਣਾ ਹੀ ਪੈਂਦਾ ਤੁਹਾਨੂੰ, have to ਇਹ ਸਕੇਲ ਦੇ ਉੱਤੇ ਐਂਟਰ ਹੋਣਾ ਹੀ ਪੈਂਦਾ, ਚਾਹੇ ਤੁਸੀਂ ਕੈਲਗਰੀ ਤੋਂ ਆਓ, ਚਾਹੇ ਤੁਸੀਂ ਇੱਧਰੋਂ ਆਪਣਾ ਯੂ ਐਸ ਏ ਤੋਂ ਕੈਨੇਡਾ ਜਾਓ, ਤਾਂ ਦੋਨਾਂ ਸਾਈਡ ਦੋਨਾਂ ਨੂੰ ਪੈਂਦੀ ਹੈ ਇੱਕੋ ਸਕੇਲ। ਤੇ ਈਸਟ ਤੇ ਬੌਂਡ ਦੀ ਈਸਟ ਤੇ ਵੈਸਟ ਵਾਲੇ ਪਾਰਟ ਨੂੰ ਇੱਕੋ ਪੈਂਦੀ ਆ। ਤੇ ਵਧੀਆ ਇਹਨਾਂ ਨੇ ਜਾਣੀ ਖੁੱਲ੍ਹਾ ਡੁੱਲਾ ਹੈ, ਜੇ ਮਤਲਬ ਤੁਸੀਂ ਊਂ ਵੀ ਟਰੱਕ ਖੜਾਉਣਾ ਪਾਰਕ ਕਰ ਸਕਦੇ ਹੋ ਉਰੇ। ਤੇ ਇਹਨਾਂ ਨੇ ਵਾਸ਼ਰੂਮ ਵਗੈਰਾ ਨਾ ਸੈਪਰੇਟ ਬਣਾਏ ਹੋਏ ਨੇ ਡਰਾਈਵਰਾਂ ਵਾਸਤੇ, ਤੇ ਆਫਿਸ ਤਾਂ ਅੰਦਰ ਆ, ਜਿਹੜਾ ਵਾਸ਼ਰੂਮ ਆ ਉਹ ਬਾਹਰ ਆ, ਉਹਦਾ ਗੇਟ ਡੋਰ। ਇਨ ਕੇਸ ਚੱਲ ਨਾ, ਵੈਸੇ ਤਾਂ ਬੰਦ ਹੁੰਦੀ ਨੇ, ਟਵੰਟੀ ਫੋਰ ਆਵਰਸ ਓਪਨ ਰਹਿੰਦੀ ਆ ਸਕੇਲ। ਇਨ ਕੇਸ ਜੇ ਮਤਲਬ ਬੰਦ ਵੀ ਹੋਊਗੀ ਕਦੇ ਨਾ ਕਦੇ ਹੈ ਨਾ, ਤਾਂ ਤੁਸੀਂ ਤਾਂ ਤੁਸੀਂ ਵਾਸ਼ਰੂਮ ਇਹਦਾ ਯੂਜ਼ ਕਰ ਸਕਦੇ ਆ, ਤਾਂ ਤੁਹਾਨੂੰ ਕੋਈ ਯਾਨੀ ਪਾਬੰਦੀ ਨਹੀਂ ਹੈਗੀ। ਤੇ ਵਧੀਆ ਵਾਸ਼ਰੂਮ ਬਣਾਏ ਹੋਏ ਆ, ਪੂਰੀ ਕਲੀਨ ਆ। ਤੇ ਇਹ ਹੈਗਾ ਵੀ ਰੋਡ ਕਲੋਜ਼ ਹੋਇਆ ਹੋਇਆ ਸੀਗਾ, ਤੇ ਇਹਨਾਂ ਨੇ ਸਾਈਡ 'ਤੇ ਡਿਟੋਰ ਬਣਾਇਆ ਹੋਇਆ। ਤੇ ਇਹ ਨਾ ਬ੍ਰਿਜ ਆ, ਉਹਦਾ ਕੰਮ ਜਿਹਾ ਚੱਲ ਰਿਹਾ, ਬ੍ਰਿਜ ਮੈਨੂੰ ਲੱਗਦਾ ਟੁੱਟਿਆ ਹੋਇਆ, ਤੇ ਉਹਨੂੰ ਪਾਰਟ ਜੇ ਨੂੰ ਸੈੱਟ ਕਰ ਰਹੇ ਨੇ। ਤੇ ਇਹਨੂੰ ਤਕਰੀਬਨ ਮੇਰਾ ਮੈਨੂੰ ਲੱਗਦਾ ਤੀਜਾ ਗੇੜਾ, ਤੇ ਇਹ ਹਜੇ ਕੰਸਟਰਕਸ਼ਨ ਚੱਲੇ ਰਹੀ ਹੈ ਇਹਦੀ, ਤੇ ਤਾਂ ਕਰਕੇ ਸੀ। ਆਹ ਦੇਖੋ ਆਹ ਬ੍ਰਿਜ ਆ, ਤੇ ਇਹਦੀ ਕੰਸਟਰ ਹਜੇ ਚੱਲੂਗਾ ਮੈਨੂੰ ਲੱਗਦਾ, ਹੋਰ ਵਿੰਟਰ ਤੋਂ ਪਹਿਲਾਂ ਪਹਿਲਾਂ ਕਰ ਦੇਣਗੇ ਐਨ ਪੂਰਾ ਮੁਰੰਮਤ ਇਹਦੀ। ਤੇ ਕੈਨੇਡਾ ਦੇ ਵਿੱਚ ਤਾਂ ਜਿਹੜਾ ਰੋਡ ਮਾਫੀਆ ਬਹੁਤ ਜ਼ਿਆਦਾ, ਇੰਨੀ ਕੁ ਕੰਸਟਰਕਸ਼ਨ ਕਰਦੇ ਨੇ ਨਾ ਰੋਡ ਮਾਫੀਏ ਦਾ। ਦੇਖੋ ਵਿਊ।
ਆਪਣਾ ਟਰੱਕ ਨਾ ਹੈਗਾ ਇੱਕ ਸੌ ਪੰਜ ਦੇ ਉੱਤੇ, ਤੇ ਤਾਂ ਕਰਕੇ ਹੁਣ ਆਪਾਂ ਨੂੰ ਹਰੇਕ ਹੀ ਓਵਰਟੇਕ ਕਰਕੇ ਚਲੇ ਜਾਂਦਾ। ਲੋ ਵੀ, ਆਪਾਂ ਨੂੰ ਓਵਰਟੇਕ ਕਰ ਦਿੱਤਾ ਸੀ ਇਹਨੇ। ਆ ਜਾ ਵੀ ਹੁਣ ਮੇਰੇ ਵਾਲੀ ਲੇਨ 'ਚ ਆ ਜਾ ਤੂੰ ਵੀ, ਤੇ ਆ ਜਾ ਆ ਜਾ। ਲੋ ਵੀ ਦੇਖੋ ਵਿਊ, ਦੇਖਿਆ ਲੇਕ, ਲੇਕ ਲੂਸੀਜ਼ ਵਰਗਾ ਲੱਗਦਾ ਨਾ, ਆਲੇ ਦੁਆਲੇ ਪਹਾੜ, ਗੱਭੇ ਲੇਕ ਬਣੀ ਹੋਈ ਆ, ਤੇ ਕਿੰਨਾ ਵਧੀਆ ਨਾ। ਲੋ ਵੀ ਆਪਾਂ ਹੁਣ ਮੋਂਟਾਨਾ ਦੇ ਵਿੱਚ ਹੋ ਗਏ ਸੀ ਐਂਟਰ, ਤੇ ਹੁਣ ਆਪਾਂ ਕਰਨੀ ਆ ਬੁੱਕ ਚੇਂਜ, ਤੇ ਦੇਖਦੇ ਹਾਂ ਕੋਈ ਰੈਸਟ ਏਰੀਆ ਆਊਗਾ ਨੇੜੇ, ਤੇ ਉੱਥੇ ਰੁਕ ਕੇ ਫਿਰ ਕਰਾਂਗੇ ਆਪਾਂ ਬੁੱਕ ਚੇਂਜ। ਤੇ ਵਿਊ ਦੇਖੋ ਤੁਸੀਂ ਹਨਾ, ਕਿੰਨਾ ਸੋਹਣਾ, ਤੇ ਪਹਾੜ ਹਨਾ, ਸਾਰਾ ਕੁਝ। ਲੋ ਵੀ ਫਾਈਨਲੀ ਰੈਸਟ ਏਰੀਆ ਦੇ ਉੱਤੇ ਆ ਗਏ ਸੀ ਆਪਾਂ, ਤੇ ਇਹ ਲੱਗਿਆ ਹੋਇਆ ਇੱਕ ਮੋਂਟਾਨਾ ਦਾ ਝੰਡਾ ਤੇ ਨਾਲ ਹੈਗਾ ਯੂ ਐਸ ਏ ਦਾ ਝੰਡਾ। ਜਿਹੜੀ ਸਟੇਟ ਦੇ ਵਿੱਚ ਹੈਗੇ ਆ ਉਹਦਾ ਫਲੈਗ ਆ ਨਾ, ਤੇ ਨਾਲ ਯੂ ਐਸ ਏ ਦਾ ਫਲੈਗ ਆ। ਤੇ ਰੈਸਟ ਏਰੀਆ ਉਰੇ ਵਧੀਆ ਬਣੇ ਹੁੰਦੇ ਆ, ਬਹੁਤ ਵਧੀਆ। ਦੇਖੋ ਕਿੰਨਾ ਵਧੀਆ ਵਿਊ ਆ ਨਾ, ਤੇ ਰੁੱਕ ਕੇ ਬੰਦੇ ਦਾ ਦਿਲ ਜਿਹਾ ਲੱਗਦਾ ਉਰੇ। ਇਹ ਇਕੱਲਾ ਟਰੱਕਾਂ ਦਾ ਨਹੀਂ ਹੈਗਾ, ਕਾਰਾਂ ਦਾ ਵੀ ਹੈਗਾ ਨਾਲ। ਤੇ ਉਰੇ ਨਾ ਮਤਲਬ ਰੈਸਟ ਏਰੀਆ ਦੇ ਵਿੱਚ ਤੁਸੀਂ ਦਸ ਘੰਟੇ ਟਰੱਕ ਪਾਰਕ ਕਰ ਸਕਦੇ ਆ ਤੇ ਚਾਰ ਘੰਟੇ ਤੁਸੀਂ ਆਪਣੀ ਕਾਰ ਪਾਰਕ ਕਰ ਸਕਦੇ ਆ, ਇਹ ਤੋਂ ਵੱਧ ਨਹੀਂ ਤੁਸੀਂ ਪਾਰਕ ਕਰ ਸਕਦੇ। ਤੇ ਸਫਾਈ ਵੀ ਇਹਨਾਂ ਨੇ ਪੂਰੀ ਰੱਖੀ ਹੁੰਦੀ ਆ, ਅੰਦਰ ਮੈਪ ਵੀ ਲੱਗਿਆ ਹੁੰਦਾ ਹਨਾ, ਜਿਹੜੇ ਏਰੀਏ 'ਚ ਹੁੰਦੇ ਆ ਤੁਸੀਂ ਪੂਰਾ ਪ੍ਰੋਪਰ ਸ਼ੋਅ ਕੀਤਾ ਹੁੰਦਾ। ਤੇ ਲੋ ਵੀ ਮਿੱਤਰੋ, ਆ ਗਏ ਸੀ ਆਪਾਂ ਹੁਣ ਕੈਨੇਡਾ ਯੂ ਐਸ ਏ border ਦੇ ਉੱਤੇ, ਉਹ ਸਾਹਮਣੇ ਦਿਖਣ ਲੱਗ ਗਿਆ ਤੁਹਾਨੂੰ। ਤੇ ਜੇ ਤੁਸੀਂ ਡਿਊਟੀ ਫ੍ਰੀ ਜਾਣਾ ਤਾਂ ਆਹ ਹੁਣ ਐਗਜ਼ਿਟ ਆ ਗਿਆ, ਇਹ ਐਗਜ਼ਿਟ ਲੈਣਾ ਪੈਂਦਾ ਤੁਹਾਨੂੰ ਡਿਊਟੀ ਫ੍ਰੀ ਜਾਣ ਵਾਸਤੇ, ਤੇ ਘੁੰਮ ਕੇ ਫਿਰ ਤੁਸੀਂ ਡਿਊਟੀ ਫ੍ਰੀ ਚਲੇ ਆਉਂਗੇ। ਤੇ ਉਦੋਂ ਤੁਸੀਂ ਬਾਈ ਕਰਕੇ ਜਿਹੜੀ ਵੀ ਚੀਜ਼ ਲੈਣੀ ਆ ਉਹ ਤੁਹਾਨੂੰ ਬਾਰਡਰ ਦੇ ਮੂਹਰੇ ਆ ਕੇ ਹੈਂਡਓਵਰ ਕਰਕੇ ਜਾਣਗੇ, ਤੇ ਉਹ ਤੁਹਾਨੂੰ ਉੱਥੇ ਰਾਈਟ ਵੇ ਨਹੀਂ ਦਿੰਦੇ ਹੈਗੇ। ਤੇ ਤੁਹਾਨੂੰ ਆਹ ਦੇਖੋ, ਆਹ ਐਗਜ਼ਿਟ ਲੈ ਕੇ ਆਪਾਂ ਵਾਪਸ ਆ ਜਾਣਾ, ਤੇ ਉਰੇ ਆਪਾਂ ਨੂੰ ਵੇਟ ਕਰਨੀ ਪੈਂਦੀ ਆ ਆਹ ਬ੍ਰਿਜ ਕ੍ਰਾਸ ਕਰਕੇ ਜਿੱਥੇ ਉਹ ਟਰੱਕ ਖੜੇ ਨੇ। ਤੇ ਇਸ ਵਾਰੀ ਦੇਖੋ ਤੁਸੀਂ ਰਸ਼ ਟਰੱਕਾਂ ਦਾ, ਬਹੁਤ ਲਾਈਨ ਅਪ ਲੱਗੀ ਪਈ ਆ, ਬੱਲੇ ਬੱਲੇ ਬੱਲੇ, ਦਸ ਬਾਰਾਂ ਟਰੱਕ ਨੇ ਮੂਹਰੇ ਆਪਣੇ, ਤੇ ਇੱਕ ਲੇਨ ਓਪਨ ਕਰਕੇ ਨਾ ਤਾਂ ਕਰਕੇ ਉਰੇ ਟਾਈਮ ਲੱਗ ਜਾਂਦਾ। ਤੇ ਹੁਣ ਆਪਾਂ ਨੂੰ ਰੀਫਰ ਕਰਨਾ ਪੈਣਾ ਸੀ ਬੰਦ, ਤੇ ਰੀਫਰ ਆਪਾਂ ਕਰਤਾ ਸੀ ਬੰਦ। ਰੀਫਰ ਦੇ ਉੱਤੇ ਕੋਡ ਵੀ ਆ ਰਿਹਾ, ਅਲਟਰਨੇਟਰ ਚਾਰਜ ਨਹੀਂ ਕਰ ਰਿਹਾ ਬੈਟਰੀ ਨੂੰ, ਤੇ ਉਹਦਾ ਕੋਡ ਆ ਰਿਹਾ ਸੀਗਾ। ਤੇ ਚਲੋ ਦੇਖਦੇ ਹਾਂ, let's see ਕੀ ਬਣਦਾ। ਤੇ ਇੱਕ ਵਾਰੀ ਆਪਾਂ ਕੋਡ ਕਲੀਅਰ ਕਰਦੇ ਹਾਂ, ਤੇ ਉਸ ਤੋਂ ਬਾਅਦ ਫਿਰ ਇਹਨੂੰ ਔਨ ਕਰਾਂਗੇ ਬਾਰਡਰ ਕ੍ਰਾਸ ਕਰਨ ਤੋਂ ਬਾਅਦ।
ਹਜੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ। ਉਹ ਯੂ ਐਸ ਏ the flag ਛੋਟਾ ਜਿਹਾ ਲਾਇਆ ਹੋਇਆ ਇਹਨਾਂ ਨੇ ਬਾਰਡਰ ਦੇ ਉੱਤੇ, ਤੇ ਟਾਈਮ ਲੱਗ ਜਾਣਾ ਇਸ ਵਾਰੀ ਮੈਨੂੰ ਲੱਗਦਾ। ਆਹ ਕਾਰ ਖੜੀ ਆ, ਇਹ ਮੈਂ ਬਹੁਤ ਹਰੇਕ ਵਾਰੀ ਦੇਖਦਾ ਹੁੰਦਾ, ਤੇ ਇਹ ਨਾ ਖਰਾਬ ਹੋਈ ਹੋਈ ਆ, ਐਕਸੀਡੈਂਟ ਜਿਹਾ ਹੋਇਆ, ਇੱਦਾਂ ਹੀ ਲਾਈ ਹੋਈ ਆ। ਜੇ ਇੰਡੀਆ ਹੁੰਦਾ ਉਹਨੂੰ ਕੱਦੀ ਚੱਕ ਲੈ ਜਾਣੀ ਸੀ ਕਿਸੇ ਨਾ ਕਿਸੇ ਨੇ। ਤੇ ਲੋ ਵੀ ਮਿੱਤਰੋ, ਬਸ ਰਹਿ ਗਏ ਦੋ ਟਰੱਕ ਆਪਣੇ ਮੂਹਰੇ, ਤੇ ਹੁਣ ਆਪਣੀ ਟਰਨ ਆਉਣੇ ਵਾਲੀ ਹੀ ਆ ਬਸ। ਤੇ ਲੋ ਵੀ ਇੱਕ ਹੋਰ ਨਿਕਲ ਗਿਆ ਤੇ ਰਹਿ ਗਿਆ ਇੱਕ, ਤੇ ਉਸ ਤੋਂ ਬਾਅਦ ਆਪਣੀ ਟਰਨ ਆ ਜਾਣੀ ਆ। ਤੇ ਦੇਖਦੇ ਆ ਫਿਰ ਕੀ ਪੁੱਛਣਾ। ਇੱਕ ਲੇਨ ਓਪਨ ਕਰਤੀ ਇਹਨਾਂ ਨੇ ਹੋਰ, ਦੋ ਲੇਨਾਂ ਕਰਤੀਆਂ, ਤੇ ਇੱਕ ਇੱਧਰ ਨਿਕਲ ਗਿਆ ਤੇ ਇੱਧਰ ਨਿਕਲ ਗਿਆ। ਤੇ ਹੁਣ ਆਪਾਂ ਲੋ ਜੀ ਆਪਾਂ ਕਰ ਲਿਆ ਸੀ ਬਾਰਡਰ ਕ੍ਰਾਸ, ਤੇ ਸਕੇਲ ਹੈਗੀ ਆ ਓਪਨ ਸਿਰਫ ਵਾਟਰਕ੍ਰਾਫਟ ਲਈ, ਤੇ ਉਂਝ ਹੈਗੀ ਆ ਕਲੋਜ਼ਡ ਸਕੇਲ। ਤੇ ਇਹ ਹੁਣ ਹਰੇਕ ਵਾਰ ਸਾਨੂੰ ਕਲੋਜ਼ਡ ਮਿਲਦੀ ਆ ਇਹ, ਤੇ ਹਜੇ ਤੱਕ ਤਾਂ ਮਿਲੀ ਨਹੀਂ ਆਪਾਂ ਨੂੰ ਓਪਨ। ਆਹ ਨਾ ਟ੍ਰੇਨ ਆ ਉਰੇ, ਟ੍ਰੇਨ ਦਾ ਵੀ ਬਣਿਆ ਹੋਇਆ ਹੱਬ ਹੈ ਨਾ, ਤੇ ਜਿਹੜੇ ਕੈਨੇਡਾ ਤੋਂ ਆਉਂਦੀ ਆ ਉਰੇ ਡਰੋਪ ਕਰ ਦਿੰਦੇ ਨੇ ਇੰਜਣ, ਤੇ ਉੱਧਰੋਂ ਇੰਜਣ ਆਉਂਦੇ ਨੇ ਤੇ ਹੁੱਕ ਕਰਕੇ ਲੈ ਜਾਂਦੇ ਨੇ। ਤੇ ਆਹ ਰੈਸਟ ਏਰੀਆ ਜਿੱਥੇ ਅਲਬਰਟਾ ਲਿਖਿਆ, welcome to Alberta. ਉਰੇ ਆਪਾਂ ਰੁਕਣਾ ਹੁਣ ਤੇ ਰੀਫਰ ਕਰਨਾ ਔਨ, ਤੇ ਉਰੇ ਰੁਕਦੇ ਹਾਂ ਆਪਾਂ ਹੁਣ, ਨਾਲੇ ਉਰੇ ਖਿੱਚਦੇ ਹਾਂ ਫੋਟੋਆਂ ਫੋਟੋਆਂ। ਦੇਖੋ ਇਹ ਚਾਰ ਝੰਡੇ ਲੱਗੇ ਹੋਏ ਨੇ, ਅਲਬਰਟਾ ਦਾ, ਮੋਂਟਾਨਾ ਦਾ, ਕੈਨੇਡਾ ਦਾ ਤੇ ਯੂ ਐਸ ਏ ਦਾ। ਉਹ ਇਹ ਸਕੇਲ ਹੈਗੀ ਆ ਕੈਨੇਡਾ ਦੇ ਵਿੱਚ, ਬਟ ਉਰੇ ਰਾਜ ਹੈਗਾ ਯੂ ਐਸ ਏ ਵਾਲਿਆਂ ਦਾ, ਕਿਉਂਕਿ ਸਟਾਫ ਯੂ ਐਸ ਏ ਤੋਂ ਆਉਂਦਾ ਉਰੇ, ਤੇ ਉਹੀ ਆ ਕੇ ਓਪਨ ਕਰਦੇ ਨੇ ਇਹਨੂੰ। ਮੋਂਟਾਨਾ ਦੀ ਸਕੇਲ ਵੱਜਦੀ ਆ ਉਂਝ ਵੈਸੇ, ਇਹ ਉਹ ਕੋਰਟਸ ਦੇ ਵਿੱਚ ਆ। ਆ ਨਾ ਹੁਣ ਰੀਫਰ ਦੇ ਕੋਡ ਆਈ ਜਾਂਦਾ ਬਾਰ-ਬਾਰ, ਤੇ ਰੀਫਰ ਹੋ ਜਾਂਦਾ ਬੰਦ, ਕਿਉਂਕਿ ਇਹਦਾ ਅਲਟਰਨੇਟ ਜਿਹੜਾ ਨਾ ਉਹ ਬੈਟਰੀ ਨੂੰ ਚਾਰਜ ਨਹੀਂ ਕਰ ਰਿਹਾ, ਉਹਦੀ ਪ੍ਰੋਬਲਮ ਆ ਗਈ ਕੋਈ ਨਾ ਕੋਈ। ਤੇ ਹੁਣ ਆਪਾਂ ਨੂੰ ਇਹਦਾ ਵਾਇਰ ਦੇਣੀ ਪੈਣੀ ਆ ਟਰੱਕ ਦੀ ਬੈਟਰੀਆਂ ਤੋਂ, ਟਰੱਕ ਦੀਆਂ ਬੈਟਰੀਆਂ ਤੋਂ ਪਰਮਾਨੈਂਟ ਲਾ ਕੇ ਰੱਖਣੀ ਪੈਣੀ ਆ ਕੈਲਗਰੀ ਤੱਕ, ਕਿਉਂਕਿ ਅਦਰਵਾਈਜ਼ ਇਹ ਨਾ ਫਿਰ ਬੰਦ ਹੋਈ ਜਾਂਦਾ ਬਾਰ-ਬਾਰ। ਤੇ ਮਕੈਨਿਕ ਨੂੰ ਫੋਨ ਕੀਤਾ ਸੀਗਾ, ਤੇ ਮਕੈਨਿਕ ਕਹਿੰਦਾ ਵੀ ਤੁਸੀਂ ਟਰੱਕ ਤੋਂ ਦੇ ਦਿਓ ਕਰੰਟ। ਲੋ ਜੀ ਹੁਣ ਆਪਾਂ ਦੇਤਾ ਸੀ, ਵਾਇਰ ਲਾਤੀ ਸੀ ਆਹ, ਤੇ ਵਿੱਚ ਨੂੰ ਕੱਢ ਕੇ। ਲੋ ਵੀ ਪਹੁੰਚ ਗਏ ਸੀ ਯਾਰਡ। ਯਾਰਡ ਦੇ ਵਿੱਚ ਵੀ ਆਪਾਂ ਨੂੰ ਰੀਫਰ ਤੋਂ ਰੀਫਰ ਨੂੰ ਕੰਡਕਟ ਕਰਕੇ ਆਪਾਂ ਵਾਇਰ ਲਾਤੀ ਸੀਗੀ। ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ।